ਤੁਸੀਂ ਇੱਧਰ ਦੇਖੋ ਜੀ।
ਮੈਂ ਡਾਕਟਰ ਦੀਪ ਆਨੰਦ, ਡਾਕਟਰ ਆਨੰਦ ਮੈਡੀਸਿਟੀ ਹਸਪਤਾਲ ਮਾਛੀਵਾੜਾ ਤੋਂ। ਪਹਿਲਾਂ ਤਾਂ ਮੈਂ ਤੁਹਾਡੇ ਸਭ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਸੱਦੇ ਤੁਸੀਂ ਇੱਥੇ ਆਏ। ਅੱਜ ਅਸੀਂ ਇੱਥੇ ਡਾਇਲਿਸਿਸ ਯੂਨਿਟ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਅਸੀਂ ਫਰਜ਼ੀਨੀਅਸ ਕੰਪਨੀ ਦੀਆਂ ਦੋ ਡਾਇਲਿਸਿਸ ਮਸ਼ੀਨਾਂ ਸਟਾਰਟ ਕੀਤੀਆਂ ਹਨ, ਜੋ ਕਿ ਦੁਨੀਆ ਦੀਆਂ one of the best machines ਹੈਗੀਆਂ, ਅਤੇ ਅਸੀਂ ਟਰਾਈ ਕਰਾਂਗੇ ਜਿੰਨਾ ਘੱਟੋ ਘੱਟ ਰੇਟ ਦੇ ਉੱਪਰ ਇਹ ਸੁਵਿਧਾ ਉਪਲਬਧ ਕਰਾਈ ਜਾਵੇ। ਬਾਕੀ ਸਾਡੇ ਹਸਪਤਾਲ ਦੇ ਵਿੱਚ ਬਾਕੀ ਵੀ ਸਾਰੀ ਫੈਸਿਲਿਟੀ ਉਪਲਬਧ ਹੈ। ਮੈਡੀਸਨ ਯੂਨਿਟ ਹੈਗਾ ਜੀ, ਗਾਇਨੀ ਦਾ ਹੈਗਾ, ਬੱਚਿਆਂ ਦਾ ਹੈਗਾ, ਯੂਰੋਲੋਜੀ ਡਿਪਾਰਟਮੈਂਟ, ਹੱਡੀਆਂ ਵਿਭਾਗ, ਇਹ ਸਾਰੀ ਸਰਜਰੀਜ਼ ਵੀ ਸਾਡੇ ਇੱਥੇ ਹੁੰਦੀਆਂ ਹਨ ਅਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਲਾਕਾ ਨਿਵਾਸੀਆਂ ਨੂੰ ਜਿੰਨੀ ਵੱਧ ਤੋਂ ਵੱਧ ਸਹੂਲਤ ਦੇ ਪਾਏ।
ਹਾਂਜੀ ਗਿੱਲ ਸਾਹਿਬ, ਅੱਜ ਆਨੰਦ ਮੈਡੀਸਿਟੀ ਹਸਪਤਾਲ ਉਦਘਾਟਨ ਕੀਤਾ ਤੁਸੀਂ ਇੱਥੇ ਮਸ਼ੀਨਾਂ ਦਾ, ਇਹਦੇ ਬਾਰੇ ਕੀ ਜਾਣਦੇ ਹੋ?
ਮੈਂ ਤਾਂ ਜੀ ਮੁਬਾਰਕਬਾਦ ਦਿੰਦਾ ਆਨੰਦ ਪਰਿਵਾਰ ਨੂੰ, ਜਿਨ੍ਹਾਂ ਦਾ ਇਹ ਹਸਪੀਟਲ ਪਿਛਲੇ ਲੰਬੇ ਸਮੇਂ ਤੋਂ ਮਾਛੀਵਾੜਾ ਸਾਹਿਬ ਵਿਖੇ ਚੱਲ ਰਿਹਾ, ਡਾਕਟਰ ਆਨੰਦ ਮੈਡੀਸਿਟੀ, ਜਿਸ ਦੇ ਵਿੱਚ ਅੱਜ ਉਹਨਾਂ ਨੇ ਉਪਰਾਲਾ ਕਰਕੇ ਡਾਇਲਿਸਿਸ ਦੀਆਂ ਦੋ ਮਸ਼ੀਨਾਂ ਅੱਜ ਇਸ ਹਸਪੀਟਲ ਦੇ ਵਿੱਚ ਸਟਾਰਟ ਕੀਤੀਆਂ ਨੇ। ਮੈਂ ਸਮਝਦਾ ਵੀ ਇਸ ਇਲਾਕੇ ਨੂੰ, ਇਸ ਮਾਛੀਵਾੜਾ ਸਾਹਿਬ ਦਾ ਇਲਾਕਾ ਜਾਂ ਆਲੇ ਦੁਆਲੇ ਦਾ ਜਿਹੜਾ ਜਿੰਨਾ ਵੀ ਦਿਹਾਤ ਦਾ ਇਲਾਕਾ ਹੈ, ਇਹਦੀ ਰਿਕੁਆਇਰਮੈਂਟ ਸੀਗੀ ਬੜੇ ਲੰਬੇ ਸਮੇਂ ਤੋਂ, ਤੇ ਇਹਨਾਂ ਦੀ ਜਿਹੜੀ ਦੂਰ ਅੰਦੇਸ਼ ਸੋਚ ਹੈਗੀ ਹੈ, ਉਸ ਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਇਹ ਮਸ਼ੀਨਾਂ, ਜਿਹੜੀਆਂ ਕਿ ਵਰਲਡ ਦੀਆਂ ਬੈਸਟ ਮਸ਼ੀਨਸ ਹੈਗੀਆਂ, ਜਰਮਨ ਦੀਆਂ ਸਭ ਤੋਂ ਬੈਸਟ ਮਸ਼ੀਨਸ ਅੱਜ ਇੱਥੇ ਲਾਈਆਂ, ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਇਸ ਗੱਲ ਦੀ, ਇਸ ਫੈਮਿਲੀ ਨੂੰ ਪੂਰੀ ਨੂੰ, ਕਿਉਂਕਿ ਫੈਮਿਲੀ ਦੇ ਵਿੱਚ ਤਿੰਨ ਡਾਕਟਰ ਨੇ ਤੇ ਸਭ ਤੋਂ ਵੱਡੀ ਗੱਲ ਹੈ ਚਾਰ ਡਾਕਟਰ ਨੇ। ਵੀ ਕੀ ਹੁੰਦਾ ਵੀ ਆਪਾਂ ਇਹੋ ਜਿਹੀ ਜਗ੍ਹਾ ਤੇ ਪੜ੍ਹਾਈ ਲੈਂਦੇ ਹਾਂ, ਐਜੂਕੇਸ਼ਨ ਕਰਦੇ ਹਾਂ, ਪਰਵਰਿਸ਼ ਲੈਂਦੇ ਹਾਂ, ਪਰ ਜਦ ਆਪਾਂ ਡਾਕਟਰ ਬਣ ਜਾਂਦੇ ਹਾਂ ਜਾਂ ਕਿਸੇ ਵੱਡੇ ਅਹੁਦੇ ਤੇ ਪਹੁੰਚ ਜਾਂਦੇ ਹਾਂ, ਉਸ ਤੋਂ ਬਾਅਦ ਆਪਾਂ ਸਟੇਸ਼ਨ ਚੇਂਜ ਕਰ ਲੈਂਦੇ ਹਾਂ ਵੀ ਨਹੀਂ ਜੀ, ਇੱਥੇ ਤਾਂ ਇਹ ਸਟੇਸ਼ਨ ਛੋਟਾ, ਮੈਂ ਇੱਥੇ ਨਹੀਂ, ਮੈਂ ਤਾਂ ਲੁਧਿਆਣੇ ਜਾਣਾ ਜਾਂ ਜਲੰਧਰ ਜਾਣਾ ਜਾਂ ਚੰਡੀਗੜ੍ਹ ਜਾਣਾ।
ਪਰ ਇਹ ਫੈਮਿਲੀ 'ਚ ਜੋ ਮੈਂ ਪਿਛਲੇ 2-2.5 ਸਾਲ ਤੋਂ ਇਸ ਪਰਿਵਾਰ ਨਾਲ ਵਰਤ ਰਿਹਾ, ਸੰਜੀਵ ਆਨੰਦ ਜੀ, ਇਹਨਾਂ ਦੇ ਫੈਮਿਲੀ ਦੇ ਮੈਂਬਰ ਜਿਹੜੇ ਦਿੱਲੀ 'ਚ ਪਿਛਲੇ ਲੰਬੇ ਸਮੇਂ ਤੋਂ, ਬੜਾ ਵੱਡਾ ਆਨੰਦ ਹੈ ਸੰਜੀਵ ਆਨੰਦ ਉਹਨਾਂ ਦਾ, ਵੀ ਇਸ ਪਰਿਵਾਰ ਨਾਲ ਵਰਤ ਰਹੇ ਹਾਂ। ਇਹ ਪਰਿਵਾਰ ਆਪਣੀਆਂ ਰੂਟਸ ਨਹੀਂ ਭੁੱਲਦਾ, ਜਿਹੜੇ ਕਿ ਬਹੁਤ ਹੀ ਚੰਗੀ ਗੱਲ ਹੈ। ਤੇ ਇਸ ਦਾ ਜਿਹੜਾ ਲਾਹਾ ਹੈਗਾ, ਕਿਉਂਕਿ ਕਿਡਨੀਜ਼ ਲਈ ਡਾਇਲਿਸਿਸ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ। ਜਿਹੜੀ ਬਲੱਡ ਹੈਗਾ ਤੁਹਾਡਾ, ਉਹਨੂੰ ਪਿਉਰੀਫਾਈ ਕਰਦੇ ਆ ਉਹਦੇ 'ਚ ਉਹਨੂੰ, ਤੇ ਇਹ ਮਸ਼ੀਨਾਂ ਬੜੀਆਂ ਮਹਿੰਗੀਆਂ ਹੁੰਦੀਆਂ, ਤਾਂ ਕਰਕੇ ਇਹ ਨਹੀਂ ਲੱਗਦੀਆਂ, ਤੇ ਇਹਨਾਂ ਨੇ ਇੱਥੇ ਅੱਜ ਲਾਈਆਂ ਤੇ ਸਾਰਾ ਇਲਾਕੇ ਨੂੰ ਇਸ ਗੱਲ ਦਾ ਬੜਾ ਮਤਲਬ ਕਿ ਸੁੱਖ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਮੁਬਾਰਕਬਾਦ ਦਿੰਦਾ ਸਾਰੇ ਆਨੰਦ ਪਰਿਵਾਰ ਨੂੰ, ਖਾਸ ਕਰਕੇ ਮੈਨੂੰ ਇੱਥੇ ਸੱਦ ਕੇ ਇੰਨਾ ਇੱਜ਼ਤ ਮਾਣ ਅਤੇ ਸਤਿਕਾਰ ਦਿੱਤਾ, ਉਸ ਗੱਲ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਹਸਪੀਟਲ ਦੇ ਵਿੱਚ ਡਾਇਲਸਿਸ ਯੂਨਿਟ ਲਗਾਇਆ, ਕੀ ਕਹੋ?
ਦੇਖੋ, ਗੱਲ ਹੈ, ਮੈਂ ਚੇਅਰਮੈਨ ਡਾਕਟਰ ਆਨੰਦ ਮੈਡੀਸਿਟੀ, ਜਿਹੜੇ ਡਾਕਟਰ ਦੀਪ ਆਨੰਦ, ਡਾਕਟਰ ਹਿਮਾਂਸ਼ੂ ਆਨੰਦ, ਪੂਨਮ ਆਨੰਦ, ਨੇਹਾ ਆਨੰਦ ਬੱਚੇ ਨੇ, ਇਹਨਾਂ ਨੇ ਬੜੀ ਮਿਹਨਤ ਦੇ ਸਦਕਾ ਪੜ੍ਹਾਈਆਂ ਕੰਪਲੀਟ ਕੀਤੀਆਂ। ਪੜ੍ਹਾਈਆਂ ਕੰਪਲੀਟ ਕਰਨ ਤੋਂ ਬਾਅਦ ਇੱਛਾ ਦੇਖੋ, ਬਹੁਤੇ ਬੰਦੇ ਦੀ ਸਲਾਹ ਇਹ ਸੀ ਇੱਥੇ ਪੈਸੇ ਘੱਟ ਬਣਦੇ ਨੇ, ਉਹ ਹੈ ਯਾਨੀ ਕਿ, ਪਰ ਟਾਰਗੇਟ ਇੱਕੋ ਸੀ ਸਾਡੇ ਬਜ਼ੁਰਗਾਂ ਵਾਲਾ ਵੀ ਜਿਹੜਾ ਇਲਾਕੇ 'ਚ ਰਹਿ ਕੇ ਮਾਣ ਹੈ, ਇਲਾਕਾ ਇਲਾਕਾ ਹੀ ਹੈ, ਵੀ ਸ਼ਹਿਰ ਦੇ ਵਿੱਚ ਜਾ ਕੇ ਤੁਹਾਨੂੰ ਕਿਹਨੇ ਪਹਿਚਾਣਨਾ, ਇੱਥੇ ਬੱਚਾ ਬੱਚਾ ਤੁਹਾਡੀ ਇੱਜ਼ਤ ਕਰਦਾ, ਬੱਚਾ ਬੱਚਾ ਤੁਹਾਡੇ ਨਾਲ ਹੈ। ਦੇਖੋ, ਹਸਪਤਾਲ ਤਾਂ ਹਜੇ ਕੰਪਲੀਟ ਨਹੀਂ ਹੋਇਆ ਕਹਿ ਸਕਦਾ ਮੈਂ, ਕਿਉਂਕਿ ਹਜੇ ਬੜੀਆਂ ਮਸ਼ੀਨਾਂ ਹੋਰ ਆਉਣ ਵਾਲੀਆਂ ਰਹਿੰਦੀਆਂ ਨੇ। ਹਜੇ ਤੱਕ ਅਸੀਂ ਜਿਹੜਾ ਹੈਗਾ ਗਾਇਨੀ ਮੈਡੀਸਨ ਦੀਆਂ ਮੋਸਟਲੀ ਜਿਹੜੀਆਂ ਮਸ਼ੀਨਾਂ ਨੇ ਉਹ ਕਵਰ ਕਰੀ ਜਾ ਰਹੇ ਹਾਂ। ਡਾਇਲਸਿਸ ਦਾ ਸਾਡੇ ਦਿਮਾਗ 'ਚ ਸੀਗਾ, ਕਿਉਂਕਿ ਜਿੱਦਾਂ ਸੰਜੀਵ ਨੇ ਦੱਸਿਆ, ਸਾਡੇ ਪਿਤਾ ਜੀ ਦੇ ਗੁਰਦੇ ਖਰਾਬ ਹੋ ਗਏ ਸੀ। ਮੈਂ ਸ਼ਾਮ ਲਾਲ ਜੈਨ ਹਰਾਂ ਦੀ ਗੱਡੀ ਮੰਗ ਕੇ ਲੈ ਕੇ ਜਾਂਦਾ, ਉਸ ਕੁਆਲੀ ਸੀ, ਉਹਦੇ 'ਚ ਲਟਾ ਕੇ ਲੈ ਕੇ ਜਾਣਾ, ਉੱਥੋਂ ਡਾਇਲਸਿਸ ਕਰਾ ਕੇ ਲੈ ਕੇ ਆਉਣਾ, ਉੱਥੋਂ ਜਿੱਦਾਂ ਦੀ ਪਰੇਸ਼ਾਨੀ ਝੱਲਣੀ ਪਤਾ ਸੀ। ਇੱਕ ਹੈ ਜੋ ਪ੍ਰੋਗਰਾਮ ਹੈ ਵੀ ਰੇਟ ਵੀ ਹਰ ਚੀਜ਼ ਦੇ ਜੈਨੂਅਨ ਹੈ ਰੱਖੇ ਹੋਏ ਅਤੇ ਜੈਨੂਅਨ ਹੀ ਚੱਲੂਗਾ। ਜਿਸ ਤਰ੍ਹਾਂ ਦਾ ਏਰੀਆ, ਉਹ ਏਰੀਏ ਨੂੰ ਮੁੱਖ ਰੱਖਦੇ ਹੋਏ ਕਿਸੇ ਬੰਦੇ ਨਾਲ ਵੀ ਕੋਈ ਬਲੈਕਮੇਲਿੰਗ, ਕੋਈ ਚੀਟਿੰਗ ਕੋਈ ਵੀ ਨਹੀਂ ਹੋਏਗੀ ਅਤੇ ਬਹੁਤ ਹੀ ਬਾਖੂਬੀ ਹਰ ਬੰਦੇ ਦਾ ਇਲਾਜ ਹੋਊਗਾ, ਸੇਵਾ ਭਾਵਨਾ ਨਾਲ ਹੋਊਗਾ। ਜਿੰਨੇ ਕੁ ਹਸਪਤਾਲਾਂ ਦੇ ਖਰਚੇ ਨੇ ਉਹਨਾਂ ਨੂੰ ਬਸ ਮੱਦੇਨਜ਼ਰ ਰੱਖ ਕੇ ਹੀ ਚੱਲਿਆ ਜਾਊਗਾ, ਇਸ ਤੋਂ ਉੱਪਰ ਨਹੀਂ ਚੱਲਿਆ ਜਾਊਗਾ ਵੀ ਹਾਂ ਵੀ ਆਪਾਂ ਕਈਆਂ ਨਾਲ ਇਕੱਠੇ ਕਰਨੇ। ਬਾਬੇ ਨਾਨਕ ਦੀ ਬੜੀ ਕਿਰਪਾ ਹੈ, ਜ਼ਮੀਨ ਜਾਇਦਾਦ ਸਾਰਾ ਕੁਛ ਬਾਬੇ ਨੇ ਦੇ ਤਾ। ਧਰਤੀ ਤੋਂ ਉੱਠੇ ਸੀਗੇ, ਬਹੁਤ ਥੱਲੇ, ਤੇ ਅੱਜ ਬਹੁਤ ਪਰਮਾਤਮਾ ਦੀ ਕਿਰਪਾ ਹੈ, ਬਹੁਤ ਅੱਗੇ ਵੱਧ ਗਿਆ। ਜਿੰਨੀ ਜ਼ਰੂਰਤ ਹੈ ਉਹ ਪੂਰੀ ਹੋ ਰਹੀ ਹੈ, ਬਿਲਕੁਲ ਪੂਰੀ ਹੋ ਰਹੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਹਿਲੀ ਗੱਲ ਤਾਂ ਬੰਦੇ ਨੂੰ ਰੋਗ ਲਾਵੇ ਨਾ, ਪਰ ਜੇ ਲੱਗ ਜਾਵੇ ਤਾਂ ਉਹਦਾ ਜਿਹੜਾ ਇਲਾਜ ਹੈ ਬਹੁਤ ਸਹੀ ਢੰਗ ਨਾਲ ਜਾਇਜ਼ ਪੈਸਿਆਂ 'ਚ ਹੋ ਜਾਵੇ ਤਾਂ ਇਹ ਇੱਕ ਨਿਆਮਤ ਹੈ। ਰੋਗ ਤਾਂ ਦੇਖੋ ਸਾਡੇ ਜਿਹੜੇ ਹੈਗੇ ਨੇ ਕੁਛ ਵਧਣ ਦੇ ਵਿੱਚ, ਮੈਂ ਇਹ ਕਹਿੰਦਾ ਵੀ ਪਬਲਿਕ ਅਤੇ ਸਰਕਾਰਾਂ ਦੇ ਵੀ ਕਈ ਦੋਸ਼ ਨੇ, ਜਿਸ ਤਰ੍ਹਾਂ ਪੋਲਿਊਸ਼ਨ ਕਹਿ ਲਓ, ਦਰੱਖਤ ਕਹਿ ਲਓ, ਪਾਣੀ ਕਹਿ ਲਓ, ਇਹ ਹਰ ਚੀਜ਼ ਨਾ ਪ੍ਰਦੂਸ਼ਣ ਹੁੰਦਾ ਜਾਂਦਾ, ਜਿਹਦੇ ਕਰਕੇ ਯਾਨੀ ਕਿ ਸਾਡੇ ਜਿਹੜੇ ਸਰੀਰ ਨੇ ਉਹ ਕਮਜ਼ੋਰ ਹੁੰਦੇ ਜਾ ਰਹੇ ਨੇ। ਮੈਂ ਤਾਂ ਆਪਣੇ ਵੱਲੋਂ ਇੰਨਾ ਹੀ ਬਿਲਕੁਲ ਸ਼ੋਰ ਕਰਦਾ ਕਿ ਇੱਥੇ ਹਰ ਚੀਜ਼ ਦਾ ਇਲਾਜ ਬਿਲਕੁਲ ਵਧੀਆ ਢੰਗ ਨਾਲ, ਬਿਲਕੁਲ ਘੱਟ ਰੇਟਾਂ 'ਤੇ ਔਰ ਹਰ ਟਾਈਮ ਹਾਜ਼ਰ ਰਹੂਗਾ। ਡਾਇਲਸਿਸ ਦਾ ਰੇਟ ਵੀ ਉਹੀ ਰੱਖਿਆ ਜਾਊਗਾ ਜਿਹੜਾ ਆਪਾਂ ਡੋਨੇਸ਼ਨ ਵਾਲਾ ਹੀ ਕਹਿ ਲਈਏ। ਇਹ ਨਹੀਂ ਹੋਊਗਾ ਵੀ ਵੱਡੇ ਹਸਪਤਾਲ ਨਾਲੋਂ ਆਪਣਾ ਵੱਧ ਹੋਊਗਾ, ਵੀ ਇੱਕ ਪਾਸੇ ਇਹ ਸਹੂਲਤ ਦਿੱਤੀ, ਦੂਜੇ ਪਾਸੇ ਉਹ ਵਿਚਾਰਾ ਇੱਥੋਂ ਵੀ ਕਰਾਉਣ ਜੋਗਾ ਨਾ ਰਹੇ। ਇਹ ਹੈ ਵੀ ਉਹਦੇ ਜਾਣ ਆਉਣ ਤੋਂ ਵੀ ਬਚੇ, ਖੱਜਲ ਖਰਾਬੀ ਤੋਂ ਵੀ ਬਚੇ ਅਤੇ ਰੇਟ ਵੀ ਉਹ ਹੋਵੇ ਜਿਹੜਾ ਉਹ ਪੇ ਕਰ ਸਕਦਾ ਹੋਵੇ। ਇੰਨਾ ਮੈਂ ਤੁਹਾਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਹਸਪਤਾਲ ਦੇ ਵਿੱਚ ਇਸ ਟਾਈਮ ਤਕਰੀਬਨ ਸਾਰੀਆਂ ਸਹੂਲਤਾਂ ਹੋ ਗਈਆਂ ਨੇ, ਬਾਕੀ ਰਹਿੰਦੀਆਂ ਅਸੀਂ ਥੋੜ੍ਹੇ ਜਿਹੇ ਸਮੇਂ 'ਚ ਪੂਰੀਆਂ ਕਰ ਲਾਂਗੇ ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੇ ਸਹਿਯੋਗ ਨਾਲ। ਤੁਹਾਡੇ ਜਿਹੜਾ ਸਹਿਯੋਗ ਹੈ ਪ੍ਰੈਸ ਦਾ ਇੱਕ ਬਹੁਤ ਵੱਡਾ, ਤੁਸੀਂ ਕਹਿ ਲਓ ਵੀ ਹਰ ਚੀਜ਼ ਦੀ ਤੀਜੀ ਅੱਖ ਹੋ, ਜਿਨ੍ਹਾਂ ਨੇ ਕਿ ਬੜਾਓ ਘਰੋਂ, ਜਿਨ੍ਹਾਂ ਨੇ ਪਬਲਿਕ ਨੂੰ, ਸਾਨੂੰ ਸਾਡੀਆਂ ਜਿਹੜੀਆਂ ਕਮੀਆਂ ਨੇ ਉਹ ਵੀ ਤੁਸੀਂ ਸਾਨੂੰ ਦੱਸਣੀਆਂ ਨੇ। ਕਈ ਵਾਰ ਬੈਠ ਕੇ ਡਿਸਕਸ ਹੁੰਦੀ ਹੈ, ਚੌਹਾਨ ਸਾਹਿਬ ਵੀ ਮੈਨੂੰ ਕਈ ਵਾਰ ਇਹੋ ਜਿਹੀ ਗੱਲ ਹੁੰਦੀ ਹੈ, ਮੈਂ ਸਮਾਂ ਕਿ ਇਹਨਾਂ ਨੂੰ ਬੁਲਾਉਣਾ ਚਾਹੁੰਦੇ ਹੁੰਦੇ ਨੇ ਜਦੋਂ ਵੀ ਸਮਾਜ ਵਾਸਤੇ ਅਸੀਂ ਕੀ ਕੀ ਕਰ ਸਕਦੇ ਹਾਂ, ਇਹ ਸਾਡੇ ਮਨ 'ਚ ਰਹਿੰਦਾ ਅਤੇ ਅਸੀਂ ਸਾਰਿਆਂ ਦੀ ਤੁਹਾਡੀ ਰਾਏ ਨਾਲ ਇਹ ਪੂਰਾ ਕਰਦੇ ਰਹਾਂਗੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੇ ਕੋਈ ਵੱਧ ਘੱਟ ਕਿਹਾ ਗਿਆ।